Proportion. More shipyards and more ships were the Allies' prime need. Overcome through the establishment of large supermarkets. Between yards 1 and 2 is the prefabrication plant, history making in the field of mass production. Entire midship deckhouses grow to completion on two movable assembly lines.
Welcome to our YouTube channel Britannia Shipyard. ਅੱਜ ਅਸੀਂ ਤੁਹਾਨੂੰ ਇਹ ਵੀਡੀਓ ਵਿੱਚ ਹਿਸਟੋਰੀਕਲ ਪਲੇਸ ਦਿਖਾਵਾਂਗੇ ਤੇ ਉਸ ਬਾਰੇ ਤੁਹਾਨੂੰ ਥੋੜੀ ਨੌਲੇਜ ਦਵਾਂਗੇ। Britannia Shipyard ਨਾਂ ਦੇ ਨਾਲ ਜਾਣੀ ਇਹ ਥਾਂ Richmond BC Canada ਵਿੱਚ ਹੈ, ਜੋ ਕਿ ਇਸ ਟਾਈਮ ਹਿਸਟੋਰੀਕਲ ਪਲੇਸ ਹੈ ਤੇ ਕਾਫੀ ਮਸ਼ਹੂਰ ਹੈ। ਤੁਹਾਨੂੰ ਦੱਸ ਦਈਏ, ਇਹ ਅਸੀਂ ਜਿਹੜੀ ਵੀਡੀਓ ਨਾ ਦੋ ਪਾਰਟਾਂ 'ਚ ਕਰ ਰਹੇ ਹਾਂ। ਜਿਹੜੀ ਦੂਸਰੀ ਵੀਡੀਓ ਆਪਾਂ ਦਿਖਾਵਾਂਗੇ ਤੁਹਾਨੂੰ, ਉਹਦੇ ਵਿੱਚ ਸੈਲਮਨ ਫਿਸ਼ ਪਲਾਂਟ ਦਿਖਾਵਾਂਗੇ। ਇਹ ਦੋਵੇਂ ਥਾਵਾਂ ਅਲੱਗ-ਅਲੱਗ ਥਾਂ ਤੇ ਜ਼ਰੂਰ ਨੇ, ਪਰ ਇਹਨਾਂ ਦਾ ਜਿਹੜਾ ਕਨੈਕਸ਼ਨ ਆ ਉਹ ਇੱਕ ਹੀ ਆ। ਸੈਲਮਨ ਫਿਸ਼ ਪਲਾਂਟ ਵਿੱਚ ਫਿਸ਼ ਪ੍ਰੋਡਿਊਸ ਕੀਤੀ ਜਾਂਦੀ ਸੀ ਤੇ ਇਹ ਜਿਹੜਾ ਬ੍ਰਿਟਨ ਸ਼ਿਪਯਾਰਡ ਆ, ਇਹਦੇ ਵਿੱਚ ਫਿਸ਼ ਕੈਨਰੀ ਦੁਆਰਾ ਜਿੰਨੀਆਂ ਬੋਟਸ, ਪਾਣੀ ਵਾਲੇ ਜਹਾਜ਼ ਵਰਤੇ ਸੀ, ਉਹਨਾਂ ਦੀ ਰਿਪੇਅਰ ਤੇ ਉਹਨਾਂ ਨੂੰ ਚਲਾਉਣ ਦੀ ਟ੍ਰੇਨਿੰਗ ਇਹ ਸ਼ਿਪਯਾਰਡ ਵਿੱਚ ਹੁੰਦੀ ਸੀ। ਇਹ ਦੋਵੇਂ ਥਾਵਾਂ ਜਿਹੜੀਆਂ ਨੇ ਨਾ, ਇਹ Fraser River, Richmond BC Canada ਵਿੱਚ ਰਿਵਰ ਦੇ ਕੰਢੇ ਤੇ ਨੇ। ਇਹ ਤਕਰੀਬਨ 3.5 ਹੈਕਟੇਅਰ ਵਿੱਚ ਫੈਲੀਆਂ ਹੋਈਆਂ ਨੇ। ਇੱਕ ਬਹੁਤ ਹੀ ਸੁਚੱਜੇ ਢੰਗ ਨਾਲ ਇਹ ਹਿਸਟੋਰੀਕਲ ਪਲੇਸ ਨੂੰ ਗੌਰਮੈਂਟ ਨੇ ਰੱਖਿਆ ਹੋਇਆ ਤੇ ਪਬਲਿਕ ਲਈ ਓਪਨ ਹੈ। ਇਹ ਸ਼ਿਪਯਾਰਡ ਦੀ ਜਿਹੜੀ ਮੇਨ ਬਿਲਡਿੰਗ ਆ, 1889 ਵਿੱਚ ਬਣ ਕੇ ਤਿਆਰ ਹੋਈ ਸੀਗੀ, ਪਰ ਇਹ ਸ਼ਿਪਯਾਰਡ ਵਿੱਚ ਜਿਹੜਾ ਕੰਮ ਸ਼ੁਰੂ ਹੋਇਆ ਸੀ ਉਹ 1918 ਵਿੱਚ ਸ਼ੁਰੂ ਹੋਇਆ ਸੀ ਤੇ 1980 ਤੱਕ ਇੱਥੇ ਇਹ ਕੰਮ ਚੱਲਿਆ, ਜਿਹੜੀ ਕਿ ਸ਼ਿਪ ਵਗੈਰਾ ਦੀ ਰਿਪੇਅਰ ਹੁੰਦੀ ਸੀ। ਉਸ ਤੋਂ ਮਗਰੋਂ 12 ਸਾਲ ਇਹ ਜਿਹੜੀ ਬਿਲਡਿੰਗ ਆ ਬੰਦ ਪਈ ਰਹੀ। ਇਹ ਜਿਹੜੀ Britannia Shipyard ਦੀ ਮੇਨ ਬਿਲਡਿੰਗ ਆ, ਇਹਦੇ ਵਿੱਚ ਇਹਨਾਂ ਨੇ ਉਸ ਟਾਈਮ ਦੀ ਜਿਹੜੀ ਮਸ਼ੀਨਰੀ ਯੂਜ਼ ਕਰਦੇ ਸੀਗੇ ਬੋਟਾਂ ਦੇ ਵਿੱਚ, ਉਹ ਡਿਸਪਲੇ ਮਾਡਲ ਰੱਖੇ ਹੋਏ ਨੇ। ਕਈ ਤਾਂ ਵਿੱਚ ਰੀਅਲ ਮੋਟਰਸ ਇਹਨਾਂ ਨੇ ਕੱਢ ਕੇ ਡਿਸਪਲੇ ਰੱਖੀਆਂ ਹੋਈਆਂ ਨੇ ਤੇ ਕਈਆਂ ਦੇ ਇਹਨਾਂ ਨੇ ਮਾਡਲ ਤਿਆਰ ਕੀਤੇ ਹੋਏ ਨੇ। ਸੇਮ ਜਿਵੇਂ ਸ਼ਿਪ ਸੀਗੇ ਉਹਨਾਂ ਦੇ ਮਾਡਲ ਤਿਆਰ, ਜਾਂ ਫਿਰ ਕੋਈ ਪੁਰਾਣੀ ਜੇ ਕੋਈ ਸਰਵਾਈਵ ਕੀਤੀ ਹੋਈ ਆ, ਉਹ ਉਹਨਾਂ ਨੇ ਡਿਸਪਲੇ 'ਤੇ ਇੱਥੇ ਰੱਖੀਆਂ ਹੋਈਆਂ ਨੇ ਤਾਂ ਕਿ ਦੁਨੀਆ ਦੇਖ ਸਕੇ। ਤੇ ਬਾਕੀ ਜਿਹੜਾ ਉਸ ਟਾਈਮ ਇਹਨਾਂ ਦਾ ਕਮਿਊਨੀਕੇਸ਼ਨ ਦਾ ਸਿਸਟਮ ਸੀਗਾ, ਟੈਲੀਫੋਨ ਸੀ ਜਾਂ ਟੈਲੀਗ੍ਰਾਮ ਸੀ, ਜੋ ਵੀ ਇਹ ਯੂਜ਼ ਕਰਦੇ ਸੀਗੇ ਅਰਲੀ 1900 ਸੈਂਚੁਰੀ 'ਚ, ਉਹ ਵੀ ਇੱਥੇ ਡਿਸਪਲੇ ਕੀਤਾ ਹੋਇਆ ਇਹਨਾਂ ਦਾ। ਸੋ ਸਾਰੀਆਂ ਚੀਜ਼ਾਂ ਨੂੰ ਬਹੁਤ ਹੀ ਤਰੀਕੇ ਨਾਲ ਇਹਨਾਂ ਨੇ ਸਾਂਭ ਕੇ ਡਿਸਪਲੇ ਕੀਤਾ ਹੈ ਤਾਂ ਕਿ ਆਉਣ ਵਾਲੇ ਸਮੇਂ ਤੱਕ ਲੋਕੀ ਇਹਨੂੰ ਦੇਖ ਸਕਣ।
ਵੀ ਅਰਲੀ 1900 ਸੈਂਚੁਰੀ ਵਿੱਚ ਲੋਕ ਕਿਵੇਂ ਕੰਮ ਕਰਦੇ ਸੀਗੇ। ਅੱਛਾ, ਇੱਥੇ ਉਸ ਟਾਈਮ ਨਾ ਜਿਹੜੇ ਜਿਹੜੇ ਵਰਕਰ ਕੰਮ ਕਰਦੇ ਸੀਗੇ ਇਹ Britannia Shipyard ਵਿੱਚ, ਉਹ ਸਾਰੇ ਅਲੱਗ-ਅਲੱਗ ਦੇਸ਼ਾਂ ਤੋਂ ਸੀਗੇ, ਜਿਵੇਂ ਚਾਈਨਾ, ਜਾਪਾਨ, ਟਰਕੀ ਅਤੇ ਬਾਕੀ ਲੋਕਲ ਇੱਥੋਂ ਦੇ ਜਿਹੜੇ ਨੇਟਿਵ ਸੀਗੇ। ਇਹ ਜਿੰਨੇ ਸਾਰੇ ਲੱਕੜੀ ਦੇ ਛੋਟੇ-ਛੋਟੇ ਘਰ ਬਣੇ ਹੋਏ ਨੇ, ਇਹਨਾਂ ਵਿੱਚ ਹੀ ਰਹਿੰਦੇ ਸੀਗੇ। ਅਤੇ ਉਸ ਟਾਈਮ ਵੀ ਰਹਿਣ ਦਾ ਜਿਹੜਾ ਕਨਸੈਪਟ ਇੱਦਾਂ ਦਾ ਹੀ ਸੀ ਜਿੱਦਾਂ ਦਾ ਅੱਜ ਕੱਲ੍ਹ ਹੈ, ਬਟ ਥੋੜ੍ਹਾ ਜਿਹਾ ਮਤਲਬ ਸਿਸਟਮ ਜਿਹੜਾ ਉਹ ਉਸ ਟਾਈਮ ਮੁਤਾਬਕ ਸੀਗਾ। ਜਿਵੇਂ ਕਿ ਤੁਸੀਂ ਕਿਚਨ 'ਚ ਦੇਖਦੇ ਹੋ, ਇਹਨਾਂ ਨੇ ਜਿਹੜਾ ਕੁਕਿੰਗ ਸਟੋਵ ਆ ਉਹ ਮਤਲਬ ਡਿਫਰੈਂਟ ਮਾਡਲ, ਓਲਡ ਮਾਡਲ ਤਰੀਕੇ ਦਾ, ਭਾਂਡੇ ਅਤੇ ਬਾਥਰੂਮ ਦੀ ਸੈਟਅਪ ਉਹੀ ਆ, ਪਰ ਸਿਸਟਮ ਥੋੜ੍ਹਾ ਜਿਹਾ ਜਿਵੇਂ ਓਲਡ ਡੇਟਡ ਆ। ਅਤੇ ਕੱਪੜੇ ਸੀਣ ਵਾਲੀ ਮਸ਼ੀਨ ਅਤੇ ਇਹਨਾਂ ਦੇ ਸੌਣ ਲਈ ਜਿਹੜੇ ਬੈੱਡ ਨੇ, ਅਤੇ ਜਾਣੀ ਅਰਲੀ 1900 'ਚ ਵੀ ਇਹ ਬਹੁਤ ਹੀ ਵਧੀਆ ਤਰੀਕੇ ਨਾਲ ਮਤਲਬ ਆਪਦੀ ਲਾਈਫ ਨੂੰ ਜਿਹੜੇ ਗੁਜ਼ਾਰ ਰਹੇ ਸੀਗੇ। ਜੇ ਘਰ ਆਪਾਂ ਬਾਹਰੋਂ ਦੇਖੀਏ, ਅੱਜ ਕੱਲ੍ਹ ਵੀ ਤਕਰੀਬਨ ਤਕਰੀਬਨ ਸੇਮ ਇੱਦਾਂ ਦੇ ਹੀ ਬਣਦੇ ਨੇ। ਅਤੇ ਪਰ ਵੀ ਕਮਾਲ ਦੀ ਗੱਲ ਸੀਗੀ, ਅਰਲੀ 1900 ਦੀ ਆਪਾਂ ਗੱਲ ਕਰ ਰਹੇ ਹਾਂ। ਆਜੋ ਤੁਹਾਨੂੰ ਇੱਕ ਵੱਡਾ ਸ਼ੈੱਡ ਦਿਖਾਈਏ। ਆਹ ਜਿਹੜਾ ਸ਼ੈੱਡ ਆ, ਇਹਦੇ ਵਿੱਚ ਉਸ ਟਾਈਮ ਇਹ ਜਿਹੜੇ ਸ਼ਿਪ ਹੁੰਦੇ ਸੀ ਉਹਨਾਂ ਦੀ ਰਿਪੇਅਰ ਕਰਦੇ ਹੁੰਦੇ ਸੀਗੇ। ਜਿਹੜੀ ਛੋਟੀ ਮੋਟੀ ਰਿਪੇਅਰ ਹੁੰਦੀ ਸੀ ਉਹ ਤਾਂ ਜਿਵੇਂ ਪਾਣੀ 'ਚ ਖੜ੍ਹੇ ਦੀ ਹੋ ਜਾਂਦੀ ਸੀਗੀ, ਪਰ ਜੇ ਕੁਛ ਵੱਡਾ ਇਹਨਾਂ ਨੇ ਕਰਨਾ ਹੁੰਦਾ ਸੀ, ਜਾਂ ਜਿਵੇਂ ਕੈਨੇਡਾ ਦਾ ਜਿਹੜਾ ਵੈਦਰ ਆ ਤੁਹਾਨੂੰ ਪਤਾ ਵੀ ਸਿਆਲਾਂ 'ਚ ਥੋੜ੍ਹਾ ਔਖਾ ਹੋ ਜਾਂਦਾ ਆਊਟਸਾਈਡ ਕੰਮ ਕਰਨਾ, ਉਹਨੂੰ ਫਿਰ ਇਹ ਆਹ ਟਰੈਕ ਦੇ ਉੱਪਰ ਖਿੱਚ ਕੇ ਇਹ ਸ਼ੈੱਡ 'ਚ ਲੈ ਆਉਂਦੇ ਸੀਗੇ। ਅਤੇ ਫਿਰ ਆਹ ਜਿਵੇਂ ਤੁਸੀਂ ਸ਼ਿਪ ਦੇਖ ਰਹੇ ਹੋ, ਇਹ ਸ਼ਿਪ ਆ ਜਿਹੜਾ ਇਹ ਉਸ ਟਾਈਮ ਦਾ ਹੀ ਆ, ਅਰਲੀ 1900 ਦਾ। ਇਹਦੀ ਆਹ ਜਿਹੜਾ ਵੁੱਡ ਸਟਰਕਚਰ ਆ ਇਹ ਥੋੜ੍ਹਾ ਜਿਹਾ ਖਰਾਬ ਹੋਣ ਕਰਕੇ ਇਹਦੀ ਰਿਪੇਅਰ ਚੱਲਦੀ ਆ। ਜਦੋਂ ਇਹ ਡਨ ਹੋ ਗਿਆ, ਇਹਨਾਂ ਨੇ ਇਹ ਡਿਸਪਲੇ 'ਤੇ ਰੱਖ ਦੇਣਾ ਅਤੇ ਲੋਕ ਦੇਖ ਸਕਣ। ਆਹ ਜਿਹੜਾ ਇੱਕ ਇਹਨਾਂ ਨੇ ਵੱਡਾ ਇੱਕ ਰੂਮ ਬਣਾਇਆ ਹੋਇਆ, ਇਹ ਇੱਕ ਨਾ ਹੋਸਟਲ ਟਾਈਪ ਬਣਿਆ ਹੋਇਆ, ਜਿਹਦੇ ਵਿੱਚ ਕੰਮ ਤਾਂ ਵੈਸੇ ਤਾਂ ਸਾਰੇ ਲੱਕੜੀ ਦੇ ਬਣੇ ਹੋਏ ਨੇ ਮਕਾਨ। ਇਹ ਜ਼ਿਆਦਾ ਥੋੜ੍ਹਾ ਜਿਹਾ ਅੰਦਰੋਂ ਜਿਵੇਂ ਲੱਕੜੀ ਨੂੰ ਰੰਗ ਨਹੀਂ ਕੀਤਾ, ਨੇਚਰ ਰੱਖੀ ਹੋਈ ਹੈ ਇਹਨਾਂ ਨੇ। ਇਹ ਜਿਵੇਂ ਲੇਬਰ ਲਈ ਇਹਨਾਂ ਨੇ ਬਣਾਏ ਹੋਏ ਨੇ ਵੀ ਇੱਕ ਛੱਤ ਦੇ ਥੱਲੇ 15-20 ਬੈੱਡ ਲਾਏ ਹੋਏ ਨੇ, ਪੂਰਾ ਫੁੱਲ ਯਾਨੀ ਟੌਪ ਦਾ ਇੰਤਜ਼ਾਮ ਕੀਤਾ ਹੋਇਆ, ਪੂਰੀ ਫੁੱਲ ਹੀਟ ਲਾਈਟਿੰਗ। ਉਸ ਟਾਈਮ ਦੇਖ ਕੇ ਯਾਰ ਰੂਹ ਖੁਸ਼ ਹੁੰਦੀ ਆ। ਸਾਰਾ ਕੁਛ ਇਹ ਦੇਖ ਕੇ ਯਾਰ ਮਨ ਇੰਨਾ ਖੁਸ਼ ਹੁੰਦਾ ਵੀ ਇੱਥੋਂ ਦੀ ਗੌਰਮੈਂਟ ਨੇ ਪੁਰਾਣੀਆਂ ਮਸ਼ੀਨਰੀ ਬਿਲਡਿੰਗਾਂ ਨੂੰ ਕਿੰਨਾ ਸਾਂਭ ਸੰਭਾਲ ਕੇ ਰੱਖਿਆ ਹੋਇਆ, ਕਿੰਨਾ ਇਹਨਾਂ 'ਤੇ ਖਰਚਾ ਕਰਦੇ ਨੇ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਦੇਖ ਸਕਣ ਵੀ ਜਦੋਂ ਕੈਨੇਡਾ ਹੋਂਦ 'ਚ ਆਇਆ ਉਸ ਟਾਈਮ ਲੋਕ ਕਿਵੇਂ ਰਹਿੰਦੇ ਸੀ, ਕਿਵੇਂ ਕੰਮ ਕਰਦੇ ਸੀ। ਬਹੁਤ ਹੀ ਯਾਨੀ ਦਿਲ ਨੂੰ ਸਕੂਨ ਆਇਆ ਇਹ ਚੀਜ਼ ਦੇਖ ਕੇ।
In Vancouver. In those days, they call it tea house. It's actually it's kind of a semi-cabaret. They bootleg. You know, they don't have license nowadays. They bootleg. You see. Of course, in those days when I started out, this. <clears throat>
ਚਲੋ ਆਗਿਆ ਲੈਂਦੇ ਹਾਂ ਫਿਰ ਤੁਹਾਤੋਂ। ਤੁਹਾਡਾ ਬਹੁਤ ਧੰਨਵਾਦ, ਤੁਸੀਂ ਵੀਡੀਓ ਐਂਡ ਤੱਕ ਦੇਖੀ। ਅਗਲੀ ਵੀਡੀਓ ਆਪਾਂ ਫਿਸ਼ ਕੈਨਰੀ ਦੀ ਅਪਲੋਡ ਕਰਾਂਗੇ ਤੇ ਤੁਸੀਂ ਜੁੜੇ ਰਹੋ ਸਾਡੇ ਚੈਨਲ ਨਾਲ। ਪਲੀਜ਼ ਸਬਸਕ੍ਰਾਈਬ ਕਰਨਾ ਨਾ ਭੁੱਲਿਓ।